ਫਗਵਾੜਾ ਦੇ ਪਲਾਹੀ ਰੋਡ ਉੱਤੇ ਸਥਿਤ S B I bank ਦੇ A T M ਉੱਤੇ ਪਿਆ ਤੜਕੇ ਹੀ ਵੱਡਾ ਡਾਕਾ। ਗੈਸ ਕਟਰ ਨਾਲ ਮਸ਼ੀਨ ਨੂੰ ਕੱਟ ਕੇ ਲੱਖਾਂ ਰੁਪਏ ਦੀ ਨਕਦੀ ਲੈ ਕੇ ਚੋਰ ਹੋ ਗਏ ਫਰਾਰ। ਇਸ ਦੌਰਾਨ ਐਸਪੀ ਫਗਵਾੜਾ ਰੁਪਿੰਦਰ ਕੌਰ ਪੱਟੀ ਨੇ ਆਪਣੀ ਪੁਲਿਸ ਫੋਰਸ ਦੇ ਨਾਲ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਅਤੇ ਉਹਨਾਂ ਨੇ ਕਿਹਾ ਕਿ ਆਲੇ ਦੁਆਲੇ ਦੇ ਸੀਸੀਟੀਵੀ ਖੰਗਾਲੇ ਜਾ ਰਹੇ ਹਨ ਅਤੇ ਜਲਦ ਹੀ ਚੋਰ ਸਲਾਖਾਂ ਦੇ ਪਿੱਛੇ ਹੋਣਗੇ। ਫਗਵਾੜਾ ਤੋਂ Doaba Media eighteen ਲਈ ਵਿਕਾਸ ਮਨੀ ਦੀ ਰਿਪੋਰਟ।
ਰੋਡ ਤੇ ਹੈ ਜਿਹੜਾ A T M S B I bank ਦਾ, ਤੇ ਇਸ ਨੂੰ ਗੈਸ ਕੱਟਣ ਨਾਲ ਇਸ ਤੋਂ ਚੋਰੀ ਕਰਕੇ ਲੈ ਗਏ ਜੋ ਆਏ ਸੀ ਅਣਪਛਾਤੇ ਨੌਜਵਾਨ। ਤੇ ਹੁਣ ਇਸ ਸੰਬੰਧੀ ਅਸੀਂ ਜਿਹੜੇ ਆਥੋਰਾਈਜ਼ ਨੇ ਉਹਨਾਂ ਨੂੰ ਬੁਲਾਇਆ ਆ ਤੇ ਉਹਨਾਂ ਤੋਂ ਸਾਰੀ ਜਾਂਚ ਕਰ ਰਹੇ ਹਾਂ ਵੀ ਕਦੋਂ ਕਿੰਨੇ ਵਜੇ ਉਹਨਾਂ ਨੂੰ ਕਾਲ ਗਈ ਤੇ ਕਦੋਂ ਕਿੰਨੇ ਕੁ ਪੈਸੇ ਸੀ ਇਹਦੇ ਵਿੱਚ। ਉਸ ਸੰਬੰਧੀ ਅਸੀਂ ਐਫ I R register ਕਰਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਤੇ ਬੈਂਕ ਵਾਲੇ ਮੌਕੇ ਤੇ ਆਏ ਜਾਂ ਨਹੀਂ ਆਏ ਹੁਣ ਤੱਕ?
ਨਹੀਂ, ਬੈਂਕ ਵਾਲੇ ਹੁਣ ਤੱਕ ਕੋਈ ਮੌਕੇ ਤੇ ਨਹੀਂ ਆਇਆ ਜੀ। ਇਹ ਏਜੰਸੀ ਦੇ ਅੰਡਰਟੇਕ ਹੈ ਇਹ, ਤੇ ਉਹਨਾਂ ਨਾਲ ਗੱਲ ਹੋ ਗਈ ਸੀ ਸਾਡੀ ਸਵੇਰੇ ਤੇ ਉਹ ਆ ਰਹੇ ਨੇ, ਸਾਰਾ ਕੁਝ ਲੈ ਕੇ ਆਉਣਗੇ, ਡਾਕੂਮੈਂਟ ਵਗੈਰਾ, ਤੇ ਆਥੋਰਾਈਜ਼ ਪਰਸਨ ਨੂੰ ਭੇਜਣਗੇ।
ਕੋਈ ਸੀਸੀਟੀਵੀ ਫੁਟੇਜ ਦੇ ਵਿੱਚ ਕੁਛ ਆਇਆ?
ਤੇ ਹੁਣ ਤੱਕ
ਸੀਸੀਟੀਵੀ ਫੁਟੇਜ ਅਜੇ ਦੇਖ ਰਹੇ, ਚੈੱਕ ਕਰ ਰਹੇ ਹਾਂ ਹਜੇ, ਉਸ ਸੰਬੰਧੀ ਤੁਹਾਨੂੰ ਜਾਣਕਾਰੀ ਦੇਵਾਂਗੇ।
ਰਾਤ ਦੀ ਕਿੰਨੇ ਵਜੇ ਦੀ ਵਾਰਦਾਤ ਹੈਗੀ?
ਇਹ ਮੋਸਟਲੀ ਢਾਈ ਕੁ ਵਜੇ ਦੀ ਗੱਲ ਹੈ।
ਲਓ ਜੀ, ਬਸ।